ਸਤਿਕਾਰਯੋਗ ਦੋਸਤੋ, ਸਤਿ ਸ੍ਰੀ ਅਕਾਲ। ਅਸੀਂ ਨਵੀਂ ਐਜੂਕੇਸ਼ਨ ਪਾਲਿਸੀ ਦੀ ਗੱਲ ਕਰ ਰਹੇ ਸੀ। ਇਹ ਜਿਹੜੀ ਨਵੀਂ ਐਜੂਕੇਸ਼ਨ ਪਾਲਿਸੀ ਹੈ, ਇਹ ਇਤਿਹਾਸ ਨੂੰ ਬਦਲਣ ਵਾਸਤੇ, ਇਤਿਹਾਸ ਨੂੰ ਤੋੜ ਮਰੋੜ ਕੇ ਪੇਸ਼ ਕਰਨ ਵਾਸਤੇ ਜਿਹੜੀ ਹੈਗੀ ਹੈ, ਇਹ ਸੈਂਟਰ ਗਵਰਨਮੈਂਟ ਦੀ ਇੱਕ ਚਾਲ ਹੈ, ਆਰਐਸਐਸ ਦੀ ਇੱਕ ਚਾਲ ਹੈ। ਔਰ ਜਿਹਦੇ ਵਿੱਚ ਪੰਜਾਬ ਗਵਰਨਮੈਂਟ ਉਹ ਜਿਹਦੇ ਅੱਗੇ ਕਿ ਗੋਡੇ ਟੇਕ ਚੁੱਕੀ ਹੈ ਸਿਰਫ 209 ਕਰੋੜ ਰੁਪਏ ਦੇ ਫੰਡਸ ਪਿੱਛੇ। ਜੇ ਅਸੀਂ ਇਸ ਗੱਲ ਨੂੰ ਦੇਖੀਏ ਤਾਂ ਤਾਮਿਲਨਾਡੂ, ਜਿਹਦੇ ਕਿ 2151 ਕਰੋੜ ਰੁਪਏ ਦੇ ਫੰਡ ਰੁਕੇ ਹੋਏ ਨੇ, ਉਹਨਾਂ ਨੇ ਸੁਪਰੀਮ ਕੋਰਟ 'ਚ ਜਾ ਕੇ ਕੇਸ ਕਰਤਾ, ਪਰ ਸੈਂਟਰ ਗਵਰਨਮੈਂਟ ਅੱਗੇ ਗੋਡੇ ਨਹੀਂ ਟੇਕੇ। ਪਰ ਸਭ ਤੋਂ ਵੱਡੀ ਗੱਲ, ਮੈਂ ਇਹ ਗੱਲ ਕਹਿਣੀ ਚਾਹੁੰਦਾ, ਜਿਹੜਾ ਸਾਡਾ ਐਜੂਕੇਸ਼ਨ ਹੈ, ਇੱਕ ਸਟੇਟ ਸਬਜੈਕਟ ਹੈ ਔਰ ਜਿਹੜੀ ਸੈਂਟਰ ਦੀ ਸਰਕਾਰ ਹੈ, ਉਹ ਗਲਤ ਤਰੀਕੇ ਦੇ ਨਾਲ ਬਲੈਕਮੇਲ ਕਰਕੇ, ਫੰਡਾਂ ਦੇ ਨੂੰ ਰੋਕ ਕੇ ਜਿਹੜਾ ਹੈਗਾ ਸਟੇਟਾਂ ਦੇ ਉੱਤੇ ਜਿਹੜੀ ਇਹ ਆਪਣੀ ਨਵੀਂ ਐਜੂਕੇਸ਼ਨ ਪਾਲਿਸੀ ਥੋਪਣੀ ਚਾਹੁੰਦੀ ਹੈ। ਔਰ ਇਹ ਬੜੀ ਇੱਕ ਚਿੰਤਾ ਦਾ ਵਿਸ਼ਾ ਹੈ ਔਰ ਸਾਰੇ ਪੰਜਾਬੀਆਂ ਨੂੰ, ਕਿਉਂਕਿ ਪੰਜਾਬੀ ਇੱਕ ਐਸ ਕਿਸਮ ਦਾ ਸਾਡਾ ਜਿਹੜਾ ਪੰਜਾਬੀ ਕਲਚਰ ਹੈ, ਜਿਹੜਾ ਕਿ ਬਾਕੀਆਂ ਨਾਲੋਂ ਵਖਰੇਵੇਂ ਰੱਖਦਾ ਹੈ, ਤੇ ਇਹਦੇ ਤੇ ਹਮਲਿਆਂ ਨੂੰ ਬਚਾਉਣ ਵਾਸਤੇ ਸਾਨੂੰ ਜਿਹੜਾ ਹੈਗਾ ਚੇਤਨ ਹੋਣਾ ਪਊਗਾ। ਧੰਨਵਾਦ ਦੋਸਤੋ।